ਹਾਂ ਜੀ ਸਰ ਜੋ ਵਿਰਕਣਾ ਮਰਡਰ ਹੋਇਆ ਜੀ ਉਹਦੇ ਬਾਰੇ ਕੀ ਜਾਣਕਾਰੀ ਹੈ ਸਰ ਤੁਹਾਡੀ ਇਸ ਤਰ੍ਹਾਂ ਜੀ ਸਾਨੂੰ ਹੁਣੇ ਹੀ ਥੋੜਾ ਦਿਨ ਪਹਿਲਾਂ ਹੀ ਸਾਨੂੰ ਇਤਲਾਹ ਮਿਲੀ ਸੀਗੀ ਕਿ ਇੱਕ ਬਾਪ ਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਮਰਡਰ ਕਰਤਾ ਹੈ ਪਿੰਡ ਵਿਰਕਲਾ थाना सदर ਬਠਿੰਡਾ ਦੇ ਜਿਹੜਾ ਪਿੰਡ ਪੈਂਦਾ ਹੈਗਾ ਸਦਰ ਦੇ ਵਿੱਚ ਤਾਂ ਜਿਹੜੀ ਅਸੀਂ ਮੌਕੇ ਤੇ ਪਹੁੰਚੇ ਆ ਤੇ ਇੱਥੋਂ ਪਤਾ ਲੱਗਿਆ ਵੀ ਇੱਕ ਰਾਜਵੀਰ ਸਿੰਘ ਰਾਜਾ ਨੰਬਰਦਾਰ ਵਾਸੀ ਵਿਰਕਣਾ ਇਹਦੀ ਲੜਕੀ ਜਸਮਨ ਕੌਰ ਨੇ ਕਰੀਬ 5-6 ਸਾਲ ਪਹਿਲਾਂ ਆਪਣੇ ਪਿੰਡ ਦੇ ਹੀ ਮੁੰਡੇ ਰਵੀ ਸ਼ਰਮਾ ਪੁੱਤਰ ਉਹਦੇ ਭਾਨ ਵਾਸੀ ਫਿਰਕਲਾਂ ਦੇ ਨਾਲ ਜਿਹੜਾ ਹੈਗਾ ਉਹ ਹਾਈ ਕੋਰਟ ਤੋਂ ਪ੍ਰੋਟੈਕਸ਼ਨ ਲੈ ਕੇ ਉਹਨਾਂ ਨੇ ਲਵ ਮੈਰਿਜ ਕਰਵਾਈ ਸੀਗੀ ਤਾਂ ਅੱਜ ਜਿਹੜਾ ਹੈ ਬੱਸ ਸਟੇ ਤੇ ਖੜੀ ਉਹ ਲੜਕੀ ਤੇ ਆਪਦੇ 4 ਸਾਲ ਦੇ ਬੱਚੇ ਨਾਲ ਖੜੀ ਵੇਟ ਕਰ ਰਹੀ ਸੀਗੇ ਤਾਂ ਉਹ ਜਿਹੜਾ ਹੈਗਾ ਇਹਦਾ ਬਾਪ ਹਥਿਆਰ ਲੈ ਕੇ ਆਇਆ ਤੇ ਉਹਨੇ ਆਪਣੀ ਲੜਕੀ ਦਾ ਜਿਹੜਾ ਹੈਗਾ ਉਹ ਸਿਰ 'ਚ ਸੱਟ ਮਾਰ ਕੇ ਮਰਡਰ ਕਰ ਦਿੱਤਾ ਤੇ ਉਹਦੇ ਜਿਹੜੇ ਨਾਲ ਬੱਚੀ ਹੈ ਉਹਦੇ ਵੀ ਸੱਟਾਂ ਨੇ ਉਹਨੂੰ ਅਸੀਂ ਦਾਖਲ ਕਰਾ ਦਿੱਤਾ ਹਸਪਤਾਲ ਤੇ ਜਿਹੜੀ ਵੀ ਕਾਨੂੰਨ ਦੇ ਮੁਤਾਬਕ ਦੋਸ਼ੀ ਨੂੰ ਜਲਦੀ ਗ੍ਰਿਫਤਾਰ ਕਰਕੇ ਕਾਨੂੰਨਨ ਜਿਹੜੀ ਜਿਹੜੀ ਕਾਰਵਾਈ ਹੈਗੀ ਆ ਉਹ ਜਲਦੀ ਮੁਕੱਦਮਾ ਦਰਜ ਕਰਕੇ ਤਫ਼ਤੀਸ਼ ਸ਼ਾਮਲ ਵਿੱਚ ਧਿਆਨ ਦੀ ਜਾ ਰਹੀ ਹੈ